ਜੀ, ਮੈਂ ਹਿਮਾਚਲ ਮੇਰਾ ਪੇਕੇ ਹੈ ਜੀ। ਮੈਂ ਇੱਥੇ ਪੰਜਾਬ 'ਚ ਵਿਆਹੀ ਹੋਈ ਜੀ ਸਰਦਾਰਾਂ ਨਾਲ। ਇੱਥੇ ਜੀ ਮੈਨੂੰ ਘਰ ਆ ਕੇ ਮੈਂ ਰੋਟੀ ਬਣਾ ਰਹੀ ਥੀ ਜੀ। ਰੋਟੀ ਬਣਾ ਕੇ ਜਿਵੇਂ ਮੈਂ ਹੱਟੀ ਤੋਂ ਬਾਹਰ ਗੇਟ ਤੇ ਘਰ ਤੇ ਬਾਹਰ ਵਿਹੜੇ 'ਚ ਨਿਕਲੀ। ਔਰ ਜੀ ਉਹ ਪੜੋਸੀਆਂ ਦਾ ਮੁੰਡਾ ਮੈਂ ਆਇਆ।
ਉਹ ਕੌਣ ਸੀ ਪੜੋਸੀਆਂ ਦਾ ਮੁੰਡਾ, ਕੌਣ ਨੇ ਉਹ?
ਪੀਯੂਸ਼ ਥਾ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹ ਪਤਾ ਨਹੀਂ ਜੀ, ਯੂਪੀ ਦੇ ਰਹਿਣੇ ਵਾਲੇ, ਪਤਾ ਨਹੀਂ।
ਯੂਪੀ ਜਾਂ ਬਿਹਾਰ ਦੇ ਹੈ?
ਹਾਂਜੀ,
ਜਾਣੀ ਪੰਜਾਬੀ ਤਾਂ ਨਹੀਂ ਹੈਗੇ ਉਹ?
ਨਹੀਂ ਜੀ, ਪੰਜਾਬੀ ਨਹੀਂ ਹੈਗੇ ਉਹ।
ਹਾਂ ਅੱਛਾ।
ਫਿਰ ਜੀ ਉਹ ਗੇਟ ਤੇ ਆ ਕੇ ਖੜ ਗਿਆ ਜੀ। ਗੇਟ ਤੇ ਆ ਕੇ ਖੜ ਗਿਆ, ਮੈਨੇ ਕਿਹਾ ਵੀ ਤੁਸੀਂ ਕਿਹਨੂੰ ਮਿਲਣਾ ਹੈ? ਉਹ ਕੁਛ ਨਹੀਂ ਬੋਲਿਆ ਜੀ। ਉਹ ਚੁੱਪ ਕਰਕੇ ਖੜਾ ਰਿਹਾ। ਫਿਰ ਉਹਦੀ ਭੈਣ ਆਈ ਜੀ ਪ੍ਰਿੰਸੀ। ਉਹਨੇ ਵੀ ਕੁਛ ਨਹੀਂ ਬੋਲਿਆ ਜੀ।
ਕੀ ਨਾਂ ਸੀ ਉਹਦਾ?
ਪ੍ਰਿੰਸੀ।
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 ਅੱਛਾ।
ਹਾਂਜੀ, ਫਿਰ ਉਹ ਆਈ, ਉਹ ਵੀ ਕੁਛ ਨਹੀਂ ਬੋਲੀ ਜੀ। ਉਹ ਚੁੱਪ ਕਰਕੇ ਉਹ ਭਾਈ ਦੇ ਨਾਲ ਹੀ ਖੜ ਗਈ, ਆਪਣੇ ਭਰਾ ਦੇ ਨਾਲ ਹੀ। ਫਿਰ ਉਹਦੀ ਭਰਜਾਈ ਆਈ ਜੀ, ਉਹ ਵੀ ਆਪਣੇ ਨਣਦ ਨਾਲ ਨਾਲ ਹੀ ਖੜ ਗਈ ਜੀ। ਗੇਟ ਦੇ ਮੂਹਰੇ ਤਿੰਨੋਂ ਹੀ ਖੜ ਗਏ ਜੀ। ਤਿੰਨੋਂ ਹੀ ਖੜ ਗਏ ਜੀ, ਖੜੇ ਰਹੇ ਪਹਿਲੇ 2 ਮਿੰਟ ਤੱਕ ਖੜੇ ਰਹੇ ਜੀ। ਉਹਨਾਂ ਨੇ ਫਿਰ ਦੋਏ ਨੇ ਨਣਦ ਭਰਜਾਈ ਨੇ ਮੈਨੂੰ ਫੜ ਲਿਆ ਜੀ। ਉਹਨਾਂ ਨੇ ਫੜ ਕੇ ਜੀ ਮੇਰਾ ਗਲਾ ਦਬਾਤਾ ਔਰ ਮੈਂ ਵੀ ਸਾਡੇ ਹੱਥ ਪਾਈ ਪੈਰ ਕਰਕੇ ਜੀ ਅਸੀਂ ਮੈਨੂੰ ਮੰਜੇ ਤੇ ਸੁੱਟਤਾ ਉਹਨਾਂ ਨੇ। ਮੰਜੇ ਤੇ ਸੁੱਟ ਕੇ ਜੀ ਉਹਦਾ ਫਿਰ ਉਹਨਾਂ ਦਾ ਭਰਾ ਆਇਆ, ਉਹਨੇ ਵੀ ਮੇਰਾ ਸਿਰ ਫਾੜ ਕੇ ਬਾਲ ਖਿੱਚ ਕੇ ਕਹਿੰਦੇ ਬਾਲਾਂ ਨੂੰ ਵੱਟਾ ਦੇਤਾ ਜੀ। ਫਿਰ ਮੈਂ ਬੇਹੋਸ਼ ਸੀ ਹੋ ਗਈ ਜੀ ਉਹ।
ਅੱਛਾ, ਬਾਲਾਂ ਨੂੰ ਵੱਟਾ ਦੇ ਕੇ ਫਿਰ?
ਹਾਂਜੀ।
ਅੱਛਾ।
ਫਿਰ ਉਹ ਵੀ ਮਾਰੀ ਗਏ ਜੀ ਦੋਏ ਜਣੇ। ਉਹਨਾਂ ਨੇ ਰੜਕੇ ਨਾਲ ਮੇਰਾ ਮੂੰਹ ਕੁੱਟਤਾ ਜੀ। ਫਿਰ ਉਹ ਰੜਕਾ ਉਧਰ ਕੇ ਉਹਨਾਂ ਨੇ, ਫਿਰ ਮੈਂ ਬੇਹੋਸ਼ ਹੋ ਗਈ। ਉਹਨਾਂ ਨੇ ਫਿਰ ਦੋਏ ਹੱਥ ਨਾਲ ਥੱਪੜ ਮਾਰ ਕੇ ਜੀ ਔਰ ਉਹਦੀ ਭੈਣ ਨੇ ਜੀ ਮੇਰੇ ਥੱਲੇ ਪੋਸ਼ਣ ਦੇ ਹੱਥ ਡਾਲਿਆ ਜੀ ਔਰ ਛਾਤੀ ਦਬਾਤੀ ਜੀ।
ਅੱਛਾ ਜੀ।
ਹਾਂਜੀ।
ਅੱਛਾ, ਬਾਲ ਫੜਨ ਵਾਲਿਆਂ ਨੇ ਤੁਹਾਡੇ ਜਿਹੜੇ ਪਿਊਸ਼ ਕਹਿੰਦੇ ਹੋ ਤੁਸੀਂ ਉਹਦਾ ਨਾਮ?
ਪੀਯੂਸ਼, ਪੀਯੂਸ਼।
ਅੱਛਾ ਜੀ, ਉਹਨੇ ਤੁਹਾਡੇ ਬਾਲ ਫੜ ਕੇ ਤੇ ਅੱਛਾ, ਹੋਰ ਕੀ ਜ਼ਿਆਦਤੀ ਕੀਤੀ ਉਹਨੇ ਤੁਹਾਡੇ ਨਾਲ?
ਦੋ ਲੇਡੀਜ਼ ਹੈ ਜੀ ਹੋਰ ਥੀ।
ਅੱਛਾ ਜੀ।
ਉਹ ਵੀ ਜੀ ਮੇਰੀ ਲੱਤਾਂ ਫੜੀ ਬੈਠੀਆਂ ਥੀ ਜੀ। ਉਹਨਾਂ ਨੂੰ ਮੈਂ ਬੇਹੋਸ਼ ਹੋ ਗਈ, ਫਿਰ ਪਤਾ ਨਹੀਂ ਕਿਹਨੋਂ ਕਿਹਨੋਂ ਜੀ ਮੇਰੀ ਅੱਖ ਵੀ ਬੰਦ ਪਈ ਥੀ, ਮੂੰਹ ਵੀ ਬੰਦ ਥਾ ਜੀ। ਉਹ ਮਾਰੀ ਜਾ ਰਹੇ ਤੇ ਜੀ ਮੈਨੂੰ।
ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਜਿਹੜਾ ਨੌਜਵਾਨ ਜਿਹਨੇ ਬਾਲ ਫੜੇ ਸੀਗੇ, ਉਹਨੇ ਤੁਹਾਡੀ ਛਾਤੀ ਨੂੰ ਵੀ ਟੱਚ ਕੀਤਾ ਉਹਨੇ ਜਾਣੀ ਫੜ ਕੇ ਹੈ, ਘਰੂਟ ਮਾਰੇ ਗਏ?
ਹਾਂਜੀ। ਬਾਂਹ ਵੀ, ਹਾਂਜੀ।
ਅੱਛਾ, ਤੁਹਾਡੀ ਛਾਤੀ ਦੇ ਜਿਹੜੇ ਜ਼ਖਮ ਨੇ ਛਾਤੀ ਦੇ ਉੱਤੇ, ਉਹ ਕਿੰਦੇ ਵੱਲੋਂ, ਪਿਊਸ਼ ਵੱਲੋਂ ਬਣਾਏ ਕਿ ਜਾਂ ਕਿਵੇਂ ਵੀ ਜਾਂ ਕੀ ਕਰਿਆ ਸੀਗਾ?
ਔਰ ਰੜਕੇ ਨਾਲ ਮਾਰਿਆ ਜੀ।
ਅੱਛਾ।
ਰੜਕੇ ਨਾਲ ਹੀ ਮਾਰਿਆ ਜੀ। ਆ ਬਾਂਹ ਦਬਤੀ ਉਹਨੇ ਮੇਰੀ। ਇੱਕ ਸਿਰ ਤੇ ਹੱਥ ਪਾਇਆ, ਸਿਰ ਨੂੰ ਵੱਟਾ ਦੇਤਾ ਜੀ, ਐਂ ਕਰਕੇ ਖਿੱਚ ਕੇ ਬਾਲ ਫੜ ਲਿਆ, ਐਂ ਕਰਕੇ ਹਿਲਾਤਾ ਸਿਰ ਨੂੰ ਜੀ ਉਹਨੇ। ਫਿਰ ਉਹਨਾਂ ਨੇ ਖਾਸੀ ਦੇਰ ਤੱਕ ਤੇ ਮਾਰੀ ਗਏ ਜੀ, ਮਾਰੀ ਗਏ ਜੀ। ਮੈਂ ਤਾਂ ਬੇਹੋਸ਼ ਹੋ ਗਈ ਤੀ ਜੀ, ਮੈਨੂੰ ਫੇਰ ਕੁਝ ਨਹੀਂ ਦੇਖਿਆ ਜੀ। ਫਿਰ ਉਹ ਮਾਰਦੇ ਹੀ ਰਹਿੰਦੇ ਤੇ ਮਾਰੇ ਤੇ ਫਿਰ ਉਹਨਾਂ ਖਾਸੇ ਜੀ ਬਾਅਦ ਜਬ ਸਾਡੇ ਗੁਆਂਢੀ ਆਏ ਜੀ, ਪੜੋਸੀ ਸਾਡੇ, ਉਹਨਾਂ ਨੇ ਆਵਾਜ਼ੇ ਹਾਕੇ ਮਾਰੀਆਂ ਬਈ ਛੱਡ ਦੋ ਉਹਨੂੰ, ਛੱਡ ਦੋ। ਫਿਰ ਉਹਨਾਂ ਨੇ ਛੱਡਿਆ ਜੀ ਮੈਨੂੰ। ਫਿਰ ਮੈਂ ਖਾਸੀ ਦੇਰ ਤੱਕ ਪੜੀ ਰਹੀ ਉਦਾਂ ਹੀ ਜੀ, ਬੇਹੋਸ਼ ਹੋਈ ਪਈ ਸੀ ਮੈਂ। ਉਹ ਬਾਹਰ ਨਿਕਲ ਗਏ ਜੀ ਸਾਰੇ ਜਣੇ, ਮੈਂ ਉੱਥੇ ਹੀ ਪਈ ਰਹੀ। ਫਿਰ ਮੈਂ ਬਾਅਦ ਚ ਉੱਠੀ ਜੀ ਆਪਣੇ ਆਪ ਹੀ, ਫਿਰ ਮੈਂ ਬਾਹਰ ਆਈ, ਦੇਖਿਆ ਮੈਂ ਖਾਸੇ ਜਣੇ ਆਏ।
ਅੱਛਾ, ਫਿਰ ਤੁਹਾਨੂੰ ਚੱਕ ਕੇ ਕੌਣ ਲੈ ਗਿਆ ਹਸਪੀਟਲ, ਕਿਵੇਂ ਆਏ ਤੁਸੀਂ?
ਹਸਪੀਟਲ 'ਚ ਮੇਰਾ ਮੁੰਡਾ ਆ ਗਿਆ ਤਾਂ ਫਿਰ ਮੇਰੇ ਜੇਠ ਆ ਗਿਆ ਤਾਂ ਜੀ। ਫਿਰ ਮੈਂ ਰਸੋਈ 'ਚ ਅੰਦਰ ਚਲੀ ਗਈ, ਮੈਂ ਥੋੜਾ ਪਾਣੀ ਪੀਆ ਜੀ। ਫਿਰ ਮੈਂ ਬਾਹਰ ਆਈ। ਫਿਰ ਇਹਨੇ ਇਹ ਕਹਿਣੇ ਲੱਗੇ ਵੀ ਚੱਲ ਤੂੰ ਉਹ ਥਾਣੇ ਚੱਲ। ਮੈਂ ਤਾਂ ਉਹਨਾਂ ਨੂੰ ਕਹਿਤਾ ਜੀ, ਥਾਣੇ ਕਿਆ ਕਰੋਗੇ, ਅਭੀ ਪੈਸੇ ਵੀ ਨਹੀਂ ਹੈਗੇ, ਪਾਪਾ ਵੀ ਨਹੀਂ ਹੈਗੇ ਤੁਹਾਡੇ, ਬਿਨਾਂ ਪਾਪਾ ਪੁੱਛੇ ਕਿਵੇਂ ਜਾ ਸਕਦੇ ਅਸੀਂ ਥਾਣੇ 'ਚ? ਫਿਰ ਇਹ ਕਹਿੰਦੇ ਵੀ ਚੱਲ ਤੂੰ ਉਹ ਸਾਡੇ ਨਾਲ, ਅਸੀਂ ਪਾਪੇ ਨਾਲ ਆਪੇ ਗੱਲ ਕਰ ਲੂੰਗੇ।
ਅੱਛਾ, ਅੱਛਾ, ਥਾਣੇ 'ਚ ਤੁਹਾਨੂੰ ਮੈਸੇਜ ਆਇਆ ਵੀ ਬਿਆਨ ਦੇਣ ਨੂੰ? ਅੱਛਾ, ਉਦੋਂ ਦੀ ਗੱਲ, ਠੀਕ ਆ, ਠੀਕ ਆ।
ਉਦੋਂ ਦੀ ਗੱਲ।
ਠੀਕ ਆ, ਉਹ ਤੋਂ ਬਾਅਦ ਫਿਰ ਤੁਸੀਂ ਦਾਖਲ ਹੋ ਗਏ, ਹੈਂ?
ਹਾਂਜੀ, ਉਹਦੇ ਬਾਅਦ ਅਸੀਂ ਦਾਖਲ ਹਾਂਜੀ।
ਹਸਪੀਟਲ ਦੇ ਵਿੱਚ? ਫਿਰ ਤੁਸੀਂ ਥਾਣੇ ਦੇ ਵਿੱਚ ਗਏ ਸੀਗੇ?
ਹਾਂਜੀ, ਥਾਣੇ ਦੇ ਵਿੱਚ ਗਏ ਤੇ ਜੀ।
ਉੱਥੇ ਕਿਵੇਂ ਪਹੁੰਚੇ, ਕਿਵੇਂ ਫੋਨ ਆਇਆ ਸੀ ਤੁਹਾਨੂੰ, ਕਿਵੇਂ?
ਉਹ ਸਕੂਟਰ ਤੇ ਗਏ ਤੇ ਜੀ ਲੈ ਕੇ ਮੁੰਡੇ ਮੈਨੂੰ।
ਹਾਂ।
ਫਿਰ ਅਸੀਂ ਉੱਥੇ, ਉਹਨਾਂ ਨੇ ਕਿਹਾ ਵੀ ਹਸਪੀਟਲ 'ਚ ਦਾਖਲ ਹੋ ਜਾਓ, ਪਰਚਾ ਪੁਰਚਾ ਬਣਾ ਕੇ ਲਿਆਓ ਆਪਣਾ।
ਅੱਛਾ।
ਰਿਪੋਰਟਾਂ ਲਿਆਓ ਸਾਰੀਆਂ ਸਾਡੇ ਕੋਲ, ਫਿਰ ਪਰਚਾ ਬਣੂਗਾ ਜੀ ਇੱਥੇ।
ਅੱਛਾ, ਰਿਪੋਰਟਾਂ, ਅੱਛਾ, ਪੁਲਿਸ ਨੇ ਕਿਹਾ ਵੀ ਤੁਸੀਂ ਦਾਖਲ ਹੋ ਜਾਓ।
ਦਾਖਲ ਹੋ।
ਉੱਥੇ ਬਿਆਨ ਤਾਂ ਨਹੀਂ ਅਜੇ ਲਿਖਿਆ ਕੋਈ?
ਬਿਆਨ ਲਿਖ ਲਿਆ ਜੀ।
ਲਿਖ ਲਿਆ?
ਹਾਂਜੀ।
ਚਲੋ।
ਆਹੀ ਬਿਆਨ ਹੈ ਜੀ।
ਬਿਆਨ ਤੁਹਾਡਾ ਹੋ ਗਿਆ। ਅੱਛਾ, ਹੁਣ ਅੱਗੇ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਜੀ ਅਸੀਂ ਕਾਰਵਾਈ ਜਿਵੇਂ ਕਹੋਗੇ ਜੀ, ਮੇਰੇ ਜਿਹੜੇ ਨਾਲ ਖੜੇ ਜੀ ਸਾਡੇ ਗਵਾਹ ਹੈ, ਉਹਨਾਂ ਦੇ ਮੁਤਾਬਿਕ ਅਸੀਂ ਤਾਂ ਜੀ ਉਹਨਾਂ ਦੇ ਨਾਲ ਚੱਲਣਾ ਹੈ, ਮੇਰਾ ਪਰਿਵਾਰ ਜਿੱਦਾਂ ਕਹਿੰਦੇ ਜੀ।
ਇਨਸਾਫ਼। ਬੇਟਾ ਤੁਹਾਡਾ ਸਰਦਾਰ ਹੈ ਨਾ, ਤੁਹਾਡਾ ਪਤੀ ਵੀ ਵੈਸੇ ਪਰ ਪੱਗ ਸਰਦਾਰ ਹੀ ਆ।
ਹਾਂਜੀ।
ਚਲੋ, ਉਹ ਦਾੜ੍ਹੀ ਕਟਾਉਂਦੇ ਨੇ ਤੇ ਬੇਟਾ ਤਾਂ ਤੁਹਾਡਾ ਮੈਂ ਦੇਖਿਆ ਦਾੜ੍ਹੀ ਨਹੀਂ ਕਟਾਉਂਦਾ ਹੈਗਾ, ਪੱਗ ਬੜੀ ਸੋਹਣੀ ਬੰਨ੍ਹੀ ਹੋਈ ਹੈ, ਸਰਦਾਰ ਫੈਮਿਲੀ ਆ, ਚੰਗੀ ਗੱਲ ਆ। ਤੇ ਮੈਂ ਤਾਂ ਇਹ ਚੀਜ਼ 'ਚ ਕਹਿੰਦਾ ਵੀ ਇਹਨਾਂ ਦਾ ਥੋੜ੍ਹਾ ਜਿਹਾ ਸਾਥ ਦਿੱਤਾ ਜਾਵੇ, ਜਿਹੜਾ ਇਹਨਾਂ ਨੇ ਅੱਤ ਚੱਕੀ ਹੋਈ ਆ, ਇੱਥੇ ਹਰ ਬੰਦੇ ਨੂੰ ਹੱਥ ਪਾ ਲੈਂਦੇ ਨੇ। ਤੇ ਇਹ ਡਰਦੇ ਵੀ ਸੀਗੇ, ਕਹਿੰਦੇ ਸਾਡਾ ਉੱਥੇ ਰਹਿਣਾ ਹਰਾਮ ਹੋ ਜਾਣਾ ਜੀ, ਸਾਨੂੰ ਤਾਂ ਉਹ ਐਂ ਕਰ ਦੇਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਇਹਨਾਂ ਨੂੰ ਹੌਸਲਾ ਵੀ ਦਿੱਤਾ ਇਹ ਚੀਜ਼ ਦਾ। ਇਹ ਤਾਂ ਕਹਿੰਦੇ ਸੀ ਵੀ ਅਸੀਂ ਤਾਂ ਉੱਥੇ ਰਹਿਣਾ ਨਹੀਂ, ਸਾਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਉਹਨਾਂ ਤੋਂ। ਮੈਂ ਕਿਹਾ ਐਡੀ ਕੋਈ ਗੱਲ ਨਹੀਂ, ਇਹਨਾਂ ਨੂੰ ਮੇਰੇ ਵੱਲੋਂ ਵੀ ਹੌਸਲਾ ਦਿੱਤਾ ਗਿਆ ਇਹ ਗੱਲ। ਹੁਣ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਨੂੰ ਵੀ ਪੁੱਛਾਂਗੇ ਵੀ ਇਹ ਅੱਗੇ ਕੀ ਚਾਹੁੰਦੇ ਨੇ, ਇਹ ਕਾਰਵਾਈ ਜਿਹੜੀ ਵੀ ਚਾਹੁੰਦੇ ਨੇ ਇਹ, ਜਾਂ ਜੋ ਵੀ ਇਨਸਾਫ ਚਾਹੁੰਦੇ ਨੇ ਉਹ ਇਹਨਾਂ ਨੂੰ ਪੁੱਛਾਂਗੇ। ਇਹੀ ਹੈ ਨਾ, ਤੁਸੀਂ ਹੁਣ ਇਨਸਾਫ ਚਾਹੁੰਦੇ ਹੋ ਨਾ ਵੀ ਸਾਡੇ ਨਾਲ ਇਨਸਾਫ ਹੋਵੇ ਜੋ ਵੀ ਹੈਗਾ?
ਜੀ ਮੈਨੂੰ ਮਾਰ ਕੇ ਸੁੱਟ ਦੇਣਾ ਜੇ ਸਾਡੇ ਗੁਆਂਢੀ ਨਹੀਂ ਆਂਦੇ, ਸਾਡੇ ਪੜੋਸੀ ਨਹੀਂ ਆਂਦੇ ਤਾਂ ਉਹਨਾਂ ਨੂੰ ਤਾਂ ਮਾਰ ਕੇ ਸੁੱਟ ਦੇਣਾ ਤਾਂ ਜੀ, ਮੈਂ ਤਾਂ ਬੇਹੋਸ਼ ਪਈ ਤੇ ਉਹਨਾਂ ਤਾਂ ਮਾਰ ਦੇਣਾ ਤਾਂ ਮੈਨੂੰ।
ਅੱਛਾ, ਅੱਛਾ, ਤੁਹਾਡੇ ਉੱਥੇ ਵੈਸੇ ਮੈਂ ਵੈਸੇ ਪੁੱਛਦਾ ਵੀ ਕੋਈ ਜਿਵੇਂ ਉਹਨਾਂ ਦਾ ਰਹਿਣ ਦਾ ਵਤੀਰਾ ਕਿਵੇਂ, ਕੋਈ ਜਿਵੇਂ ਪਿਸ਼ਾਬ ਕਰਨ ਜਾਂ ਹੋਰ, ਤੁਸੀਂ ਵੈਸੇ ਵੀ ਮੈਨੂੰ ਦੱਸਦੇ ਸੀਗੇ ਵੀ ਇਹੋ ਜਿਹਾ ਕੰਮ ਆਮ ਆ।
ਅਸੀਂ ਤਾਂ ਸੌ ਜਾਂਦੇ ਜੀ।
ਹਾਂਜੀ।
ਉਹਨਾਂ ਨੇ ਆਪਣੇ ਆਪ ਹੀ ਉੱਤੇ ਪੋਟੀ ਪਾਟੀ ਰਾਤ ਨੂੰ ਹੀ ਕਰਦੇ ਆ ਜੀ, ਰਾਤ ਨੂੰ ਪਾਣੀ ਪਾਉਂਦੇ ਆ। ਉਹਨਾਂ ਨੇ ਇੱਟਾਂ ਚੱਕੀਆਂ ਤੀਆਂ ਸੀ ਜੀ, ਮਿੱਟੀ ਸੱਟੀ ਉੱਤੇ, ਟੋਆ ਪਿਆ ਤਾ ਗੰਦੇ ਪਾਣੀ ਦਾ ਭਰਾ ਹੁਆ, ਉੱਤੇ ਮਿੱਟੀ ਸੱਟੀ ਜੀ, ਉਹਦੇ ਪਿੱਛੇ ਹੀ ਉਹਨਾਂ ਨੇ ਪਤਾ ਨਹੀਂ ਉਹਦੇ ਪਿੱਛੇ ਹੱਥ ਪਾਈ ਕਰੀ ਹੋਣੀ ਜੀ, ਅਸੀਂ ਵੀ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ ਸਾਡੀ।
ਅੱਛਾ।
ਬਿਨਾਂ ਪੁੱਛੇ ਉਹਨਾਂ ਨੇ ਹੱਥ ਚੱਕਣਾ ਸ਼ੁਰੂ ਕਰ ਗੱਲ ਵੀ ਕੋਈ ਨਹੀਂ ਥੀ ਜੀ।
ਗੱਲ ਵੀ ਕੋਈ ਨਹੀਂ ਸੀਗੀ, ਹੈਂ? ਘਰ ਵੜ ਕੇ, ਹੈਂ?
ਹਾਂਜੀ, ਘਰ ਵੜ ਕੇ ਉਹਨਾਂ ਨੇ ਮਾਰਨਾ ਸ਼ੁਰੂ ਕਰਤਾ ਜੀ।
ਸੋ ਇਹ ਹਾਲਾਤ ਨੇ ਜੀ, ਦੇਖ ਲਓ, ਇੱਕ ਗਰੀਬ ਪਰਿਵਾਰ ਜਿਹੜਾ ਸਰਦਾਰ ਆ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ। ਹਾਂਜੀ ਸਰ ਜੀ, ਤੁਸੀਂ ਇਹ ਤੇ ਕੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ, ਵੀ ਤੁਹਾਡੇ ਕੀ ਕਿਵੇਂ ਆ, ਵੀ ਤੁਹਾਡੇ ਮਨ ਨੂੰ ਕਿਵੇਂ ਲੱਗਦੀ ਹੈ ਗੱਲ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਇਨਸਾਫ ਹੋਣਾ ਚਾਹੀਦਾ।
ਅੰਦਰ ਵੜ ਕੇ ਤੁਹਾਡੇ ਘਰ ਦੇ ਵਿੱਚ ਵੜ ਕੇ ਹਮਲਾ ਕੀਤਾ ਤੁਹਾਡੇ ਤੇ?
ਹਾਂ, ਮਾਰਨ ਦੀ। ਹਾਂਜੀ ਹਾਂ।
ਹੈਂ?
ਘਰ ਦੇ ਵਿੱਚ ਵੜ ਕੇ ਅੰਦਰ ਹਮਲਾ ਕੀਤਾ, ਅਸੀਂ ਹੈ ਨਹੀਂ ਸੀ ਘਰੇ ਜੀ। ਕੱਲੀ ਸਮਝ ਕੇ ਮਾਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਮੌਕੇ ਤੇ ਸੀਗੇ?
ਨਹੀਂ, ਅਸੀਂ ਹੈ ਨਹੀਂ।
ਅੱਛਾ, ਲੈ ਕੇ ਕੌਣ ਗਿਆ ਸੀ ਹਸਪਤਾਲ ਦੇ ਜਦ ਇਹਨਾਂ ਨੂੰ?
ਇਹ ਸਾਡੇ ਗੁਆਂਢੀ ਹੈ ਜੀ, ਉਹ ਲੈ ਕੇ ਗਏ।
ਉਹ ਲੈ ਕੇ ਗਏ ਸੀ।
ਹਾਂਜੀ।
ਅੱਛਾ, ਤੇ ਹੁਣ ਕੋਈ ਫੈਸਲਾ ਜਾਂ ਕੋਈ ਹੋਰ ਦਬਾਅ ਕਿਸੇ ਦਾ?
ਕੋਈ ਫੈਸਲਾ ਨਹੀਂ,
ਕਿਸੇ ਦਾ ਫੋਨ ਆਇਆ ਵੀ ਤੁਹਾਡਾ ਫੈਸਲਾ ਕਿਸੇ ਕੋਈ?
ਨਾ, ਸਾਨੂੰ ਕਿਸੇ ਦਾ ਜੀ ਫੋਨ ਨਹੀਂ ਆਇਆ ਜੀ। ਅਸੀਂ ਇਨਸਾਫ ਚਾਹੁੰਦੇ ਹਾਂ, ਇਨਸਾਫ ਹੋਣਾ ਚਾਹੀਦਾ।
ਵੀ ਇਹਨਾਂ ਤੇ ਬਣਦੀ ਕਾਰਵਾਈ।
ਹਾਂ, ਬਣਦੀ ਕਾਰਵਾਈ ਹੋਵੇ, ਇਹਨਾਂ ਨੂੰ ਨੱਥ ਪਾਈ ਜਾਵੇ।
ਹੁਣ ਤੁਹਾਨੂੰ ਜਿਵੇਂ ਭੈਣ ਦਾ ਵੀ ਡਰ ਬਣਿਆ ਹੋਇਆ, ਮੈਨੂੰ ਮਾਰ ਵੀ ਸਕਦੇ ਨੇ ਅੱਗੋਂ ਪਿੱਛੋਂ ਵੀ।
ਹਾਂਜੀ ਹਾਂ, ਮਾਰ ਵੀ ਸਕਦੇ।
ਤੁਸੀਂ ਕੰਮ ਕੀ ਕਰਦੇ ਹੋ?
ਅਸੀਂ ਪ੍ਰਾਈਵੇਟ ਕੰਮ ਕਰਦੇ ਹਾਂ ਜੀ।
ਫੈਕਟਰੀ, ਡਰਾਈਵਰੀ ਡਰੂਵਰੀ ਜਾਂ?
ਗੋਦਾਮ 'ਚ ਕੰਮ ਕਰਦੇ ਹਾਂ ਜੀ।
ਅੱਛਾ, ਗੋਦਾਮ ਘਰ ਹੁੰਦੇ ਨਹੀਂ ਤੁਸੀਂ, ਠੀਕ ਆ।
ਹਾਂਜੀ।
ਅੱਛਾ।
ਕੰਮ ਤੇ ਗਏ ਤੇ ਜੀ।
ਸੋ ਤੁਹਾਡੇ ਘਰ ਦੇ ਕਹਿੰਦੇ ਨੇ ਵੀ ਮੈਨੂੰ ਖਤਰਾ ਬਣਿਆ ਰਹਿੰਦਾ ਵੀ ਜਿਵੇਂ ਉਹਨੇ ਮੇਰੇ ਨਾਲ ਕੀਤੀ ਆ।
ਹਾਂਜੀ, ਉਹ ਕੱਲ੍ਹ ਵੀ ਕਰ ਸਕਦੇ ਜੇ ਅਸੀਂ ਘਰੇ ਨਹੀਂ ਹੋਊਗੇ, ਇਹਦੇ ਵਿੱਚ ਕੀ ਹੈ?
ਉਹਨਾਂ ਦਾ ਉੱਥੇ ਕਿਹੋ ਜਿਹਾ ਵਿਵਹਾਰ ਆ, ਵੀ ਤੁਹਾਡਾ ਕੋਈ ਸਹਿਚਾਰ ਹੈਗਾ ਉਹਨਾਂ ਨਾਲ?
ਸਾਡਾ ਕੋਈ ਸਹਿਚਾਰ ਨਹੀਂ, ਨਾ ਅਸੀਂ ਉਹਨਾਂ ਦੇ ਘਰ ਗਏ ਹਾਂ ਕਦੇ ਅੱਜ ਤੱਕ। ਬਾਹਰ ਸੜਕ 'ਤੇ ਆ ਬਸ, ਜਿਹੜਾ ਮਾੜਾ ਮੋਟਾ ਬੋਲ ਲੇ।
ਅੱਜ ਤੁਹਾਡੇ ਘਰ ਦੇ ਵਿੱਚ ਜਾਂ 2 ਦਿਨ ਪਹਿਲਾਂ ਜਿਹੜਾ ਹੈਗਾ ਇਹ ਕਾਂਡ ਹੋ ਗਿਆ ਹੈ ਨਾ?
ਹਾਂਜੀ ਹਾਂ।
ਤੁਹਾਡੇ ਕਿੱਥੇ ਇਹ ਕੀ ਕੀ ਹੋਇਆ ਇਹਨਾਂ ਨਾਲ, ਕਿਵੇਂ ਘਰੂਟ ਮਾਰੇ ਗਏ ਨੇ ਇੱਕ?
ਘਰੂਟ ਮਾਰੇ ਗਏ ਜੀ, ਇਹਦਾ ਮੂੰਹ ਰੜਕੇ ਨਾਲ ਕੁੱਟਿਆ ਗਿਆ।
ਇੱਕ ਬੰਦੇ ਵੱਲੋਂ ਵੀ ਬਹੁਤ
ਹਾਂ, ਇੱਕ ਬੰਦਾ, ਉਹਦਾ ਮੁੰਡਾ, ਉਹਨੇ ਫੜ ਕੇ ਰੱਖਿਆ ਜੀ।
ਗਲਤ ਹਰਕਤਾਂ ਕੀਤੀਆਂ।
ਗਲਤ ਹਰਕਤਾਂ ਕੀਤੀਆਂ। ਇਹ ਤਾਂ ਸਾਡੇ ਗੁਆਂਢੀ ਵਿਚਾਰੇ ਚੰਗੇ ਜਿਹੜੇ ਗਏ।
ਸੋ ਇਹ ਆ ਜੀ ਸਾਡੇ ਫੈਮਿਲੀ। ਵੈਸੇ ਮੈਂ ਉਹ ਨੌਜਵਾਨ ਨੂੰ ਜ਼ਿਆਦਾ ਨਹੀਂ ਪੁੱਛੂੰਗਾ ਕਿਉਂਕਿ ਬੱਚਾ ਜੀ, ਤੇ ਅਸੀਂ ਦਾ ਸਾਥ ਦੇਵਾਂਗੇ, ਸੱਚਾਈ ਦੀ ਸੱਚਾਈ ਜਿਹੜੀ ਹੈਗੀ, ਸੱਚਾਈ ਦਾ ਸਾਥ ਦੇਵਾਂਗੇ ਤੇ ਇਹ ਭੈਣ ਨੂੰ ਹੌਸਲਾ ਦੇਵਾਂਗੇ, ਉੱਥੇ ਹੀ ਰਹਿਣਾ, ਕੋਈ ਐਸਾ ਮਨ ਦੇ ਵਿੱਚ ਨਹੀਂ ਲੈ ਕੇ ਆਉਣਾ ਹੈਗਾ ਵੀ ਤੁਸੀਂ ਘਬਰਾ ਕੇ ਕਹੋ ਵੀ ਘਰ ਵੇਚਤਾ ਜੀ, ਅਸੀਂ ਇੱਥੋਂ ਚੱਲ ਜਾਂਗੇ। ਨਾ, ਇਹ ਨਹੀਂ, ਇਹ ਡੱਕ ਕੇ ਕਿੱਥੇ ਜਾਓਗੇ? ਹਰ ਜਗ੍ਹਾ ਹੀ ਇਹ ਕੰਮ ਆ। ਕਿੱਥੇ ਕਿੱਥੇ ਜਾਓਗੇ ਤੁਸੀਂ? ਸੋ ਮੈਂ ਵੀਰਾਂ ਨੂੰ, ਸੰਤੋਖ ਸਿੰਘ ਜੀ, ਹਾਂਜੀ ਫੌਜੀ ਸਾਹਿਬ, ਤੇ ਆ ਵੀਰ ਮੇਰੇ ਦੇਖ ਰਹੇ ਨੇ, ਇਹਨਾਂ ਨੂੰ ਵੀ ਬੇਨਤੀ ਕਰਦਾ ਇਸ ਚੀਜ਼ ਦੇ ਵਿੱਚ ਸਾਥ ਦਿਆ ਕਰੋ ਇੱਕ ਦੂਜੇ ਦਾ। ਇਹ ਹਸਪੀਟਲ ਮੰਡੀ ਗੋਬਿੰਦਗੜ੍ਹ ਪਈ ਆ ਭੈਣ, ਇਹਨੂੰ ਜਾ ਕੇ ਬਿਆਨ ਦੇਣੇ ਆ, ਦੇ ਕੇ ਆਉਣੇ ਪਏ ਨੇ। ਮੈਂ ਤਾਂ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੋਂ ਛੁੱਟੀ ਲੈ ਲੈਂਦੇ, ਆਪਾਂ ਲਿਖ ਕੇ ਬਾਅਦ ਚ ਬਿਆਨ ਦੇ ਆਉਂਦੇ। ਸੋ ਹੁਣ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਮੈਂ, ਇੱਥੇ ਸਾਡੇ ਅਰਸ਼ਦੀਪ ਜੀ ਨੇ SHO, ਬੜੇ ਵਧੀਆ ਬੰਦੇ ਨੇ, ਤੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਇਹਦੇ ਖਾਸ ਧਿਆਨ ਦੇਣ, ਕਿਉਂਕਿ ਇਹ ਜ਼ਿਆਦਾ ਹੋ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਇੱਕ ਫੈਮਿਲੀ ਨੇ ਫੋਨ ਕੀਤਾ ਸੀਗਾ ਮੰਡੀ ਗੋਬਿੰਦਗੜ੍ਹ, ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਦੇ ਉੱਤੇ ਸ਼ਹਿਰ ਹੈ ਇਹ।
ਉਹਨਾਂ ਦਾ ਇੱਥੇ ਬਹੁਤ ਵੱਡਾ ਇੱਕ ਸ਼ਹਿਰ ਨੂੰ ਦੇਣ ਆ, ਬਹੁਤ ਵੱਡਾ ਆਸ਼ੀਰਵਾਦ ਦੇ ਕੇ ਗਏ ਹੋਏ ਨੇ। ਇੱਥੇ ਇੱਕ ਪਰਿਵਾਰ ਆ, ਜਿਹੜੀ ਭੈਣ ਆ ਇਹ ਹਿਮਾਚਲ ਤੋਂ ਵਿਆਹੀ ਹੋਈ ਆ ਪੰਜਾਬ ਦੇ ਵਿੱਚ ਸਰਦਾਰਾਂ ਦੇ ਘਰ ਆ। ਬੇਟਾ ਵੀ ਦਿਖਾਊਂਗਾ, ਜਵਾਨ ਇਹਨਾਂ ਦਾ, ਬੜੀ ਸੋਹਣੀ ਪੱਗ ਸਜਾਉਂਦਾ ਹੈ, ਦਾੜ੍ਹੀ ਰੱਖੀ ਹੋਈ ਆ। ਇਹਨਾਂ ਦੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਹੈ ਪ੍ਰਵਾਸੀਆਂ ਵੱਲੋਂ, ਜਿਨ੍ਹਾਂ ਨੂੰ ਅਸੀਂ ਭਈਏ ਕਹਿ ਦਿੰਦੇ ਹਾਂ, ਜਿਹੜਾ ਮਾਹੌਲ ਅੱਜ ਕੱਲ੍ਹ ਖਰਾਬ ਕੀਤਾ ਹੋਇਆ ਇਹਨਾਂ ਲੋਕਾਂ ਨੇ। ਅੰਦਰ ਵੜ ਕੇ ਰੋਟੀ ਬਣਾਉਂਦੀ ਸੀ, ਰੋਟੀ ਬਣਾਉਂਦੀ ਭੈਣ ਨੂੰ ਦਬੋਚ ਲਿਆ, ਛਾਤੀ ਤੇ ਫੜ ਕੇ ਘਰੂਟ ਮਾਰੇ ਗਏ ਬੰਦਿਆਂ ਵੱਲੋਂ, ਜਿਹੜੇ ਮਰਦ ਕਹਾਉਂਦੇ ਨੇ ਆਪਣੇ ਆਪ ਨੂੰ। ਵਾਲ ਫੜ ਕੇ ਉਹ ਮੰਜੇ ਦੇ ਉੱਤੇ ਮਾਰੇ, ਵਾਲਾਂ ਦਾ ਜਿਵੇਂ ਪਿੱਛੋਂ ਫੜ ਲਏ ਵਾਲ ਆ ਕੇ ਬੰਦੇ ਨੇ। ਉਹ ਭੈਣ ਤੋਂ ਵੀ ਪੁੱਛਾਂਗੇ ਆਪਾਂ ਵੀ ਇਹ ਕਿਵੇਂ ਹੋਇਆ, ਕਿਉਂ ਹੋਇਆ। ਸਾਡੇ ਪੰਜਾਬ ਦੀ ਫੈਮਿਲੀ ਹੈ ਇਹ, ਸਰਦਾਰ ਫੈਮਿਲੀ ਆ, ਤੇ ਬੜਾ ਜਾਣੀ ਜ਼ੁਲਮ ਹੋਇਆ ਇਹ। ਤੇ ਬਿਆਨ ਲਏ ਗਏ ਨੇ, ਬਿਆਨ ਦੇ ਕੇ ਆਏ ਨੇ ਜਾ ਕੇ ਥਾਣੇ ਦੇ ਵਿੱਚ। ਇਹਨਾਂ ਦਾ ਇਹ ਕਹਿਣਾ ਵੀ ਸਾਨੂੰ ਉੱਥੇ ਬੁਲਾਇਆ ਸੀਗਾ, ਇੱਥੇ ਨਹੀਂ ਆਏ ਹਸਪੀਟਲ ਦੇ ਵਿੱਚ। ਚਲੋ ਆਪਾਂ ਅੱਗੇ ਗੱਲ ਕਰਦੇ ਹਾਂ ਇਹਨਾਂ ਨਾਲ ਵੀ ਕੀ ਕੀ ਕਿਵੇਂ ਹੋਇਆ ਤੁਹਾਡੇ ਨਾਲ। ਦੇਖੋ, ਤੁਹਾਡਾ ਮੈਂ ਨਿਸ਼ਾਨ ਤਾਂ ਨਹੀਂ ਦੇਖੂੰਗਾ ਵੀ ਤੁਹਾਡੇ ਨਾਲ ਕਿੱਥੇ ਕੀ ਜ਼ਖਮ ਹੋਇਆ ਜਾਂ ਕੀ ਆ ਕੀ ਨਹੀਂ। ਤੁਸੀਂ ਆਪਣੇ ਜੋ ਬੋਲ ਨੇ, ਮੂੰਹ ਦੇ ਬਿਆਨ ਨੇ, ਉਹ ਸਾਨੂੰ ਦੱਸ ਦਿਓ ਜੋ ਤੁਸੀਂ ਥਾਣੇ ਦੇ ਵਿੱਚ ਲਿਖਾ ਕੇ ਆਏ ਹੋ, ਠੀਕ ਹੈ, ਜੋ ਤੁਹਾਡੇ ਨਾਲ ਹੋਇਆ। ਵੀ ਤੁਹਾਡੇ ਦੱਸਣ ਮੁਤਾਬਕ ਵੀ ਤੁਸੀਂ ਅੰਦਰ ਰੋਟੀ ਬਣਾਉਂਦੇ ਸੀਗੇ, ਹਨਾ?
ਹਾਂਜੀ।
ਰੋਟੀ ਬਣਾਉਂਦਿਆਂ ਤੁਹਾਨੂੰ ਦਬੋਚਿਆ, ਕਿੰਨੇ ਬੰਦਿਆਂ ਨੇ ਆ ਕੇ ਤੁਹਾਡੇ ਨਾਲ ਇਹ ਜ਼ਿਆਦਤੀ ਕੀਤੀ ਹੈ? ਜਿਵੇਂ ਤੁਸੀਂ ਇੱਕ ਔਰਤ ਹੋ, ਕਿਸੇ ਦੀ ਭੈਣ ਹੋ, ਕਿਸੇ ਦੀ ਮਾਂ ਹੋ, ਉਹਦੇ ਨਾਲ ਐਡੀ ਬਦਸਲੂਕੀ ਕਰਨੀ ਬਹੁਤ ਮੰਦਭਾਗਾ ਹੈ।
ਹਾਂਜੀ।
ਉਹ ਵੀ ਸਾਡੀ ਪੰਜਾਬੀ ਭੈਣ ਦੇ ਨਾਲ। ਤੁਸੀਂ ਸਾਡੀ ਭੈਣ ਹੋ, ਜਿਹਦੇ ਨਾਲ ਜ਼ੁਲਮ ਹੁੰਦਾ ਚਾਹੇ ਕੋਈ ਆ ਉਹ, ਉਹਦੇ ਨਾਲ ਆ ਅਸੀਂ, ਚਾਹੇ ਕੋਈ ਵੀ ਹੋਵੇ।
ਹਾਂਜੀ।
ਜਿਹੜਾ ਦੋਸ਼ੀ ਆ ਜਾਂ ਕੋਈ ਵੀ ਮੁਜਰਮ ਆ, ਉਹ ਸਾਡਾ ਕੁਝ ਨਹੀਂ ਲੱਗਦਾ ਹੈਗਾ। ਜਿਹੜੀਆਂ ਬੀਬੀਆਂ ਭੈਣਾਂ ਦੇ ਉੱਤੇ ਹਮਲੇ, ਕਿਸੇ ਮਰਦ ਨਾਲ ਪੰਗਾ ਲੈਣ ਜੇ ਲੈਣਾ ਤਾਂ ਉਹ ਬਰਾਬਰ ਦਾ ਹੋ ਕੇ ਟੱਕਰੇ ਅਗਲਾ। ਸੋ ਆ ਨੌਜਵਾਨ ਇਹਨਾਂ ਦਾ ਆਏ ਸਰਦਾਰ ਆ, ਇਹਨਾਂ ਨੇ ਦਾੜ੍ਹੀ ਰੱਖੀ ਹੋਈ ਆ। ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ, ਇਹਦੇ ਵਿੱਚ ਥੋੜ੍ਹਾ ਜਿਹਾ ਇਨਵੋਲਵ ਹੋਣਾ ਪੈਣਾ ਆਪਾਂ ਨੂੰ, ਕਿਉਂਕਿ ਇੱਥੇ ਜ਼ੁਲਮ ਬਹੁਤ ਜ਼ਿਆਦਾ ਹੋ ਰਿਹਾ। ਹਾਂਜੀ ਭੈਣ ਜੀ।